ਪਰ ਨਿਕਲਿਆ ਕੀ? ਵੀ ਇਹ ਤਾਂ ਖੋਤਾ ਨਿਕਲਿਆ ਅੰਦਰੋਂ। ਗੁਰੂ ਸਾਹਿਬ ਜੀ ਕਹਿੰਦੇ, ਭਲਿਓ ਬਸ ਇਹ ਗੱਲ ਨੂੰ ਸਮਝ ਲਓ ਵੀ ਕੱਲਾ ਬਾਹਰੋਂ ਭੇਖ ਧਾਰਨ ਕਰਨ ਨਾਲ, ਕੱਲਾ ਬਾਹਰੋਂ ਭੇਖ ਧਾਰਨ ਕਰਨ ਨਾਲ ਵੀ ਲਓ ਜੀ ਬਾਬਾ ਜੀ ਨੇ ਗੋਲ ਪੱਗ ਬੰਨ੍ਹੀ ਹੋਈ ਆ, ਐ ਵੱਡਾ ਬਾਬਾ ਜੀ ਨੇ ਸ਼੍ਰੀ ਸਾਹਿਬ ਫੜਿਆ, ਬਹੁਤ ਵਧੀਆ ਦਸਤਾਰ ਬੰਨ੍ਹ ਲਈ ਹੈ। ਗੁਰੂ ਕਹਿਣ ਲੱਗੇ, ਭਲਿਓ ਕਿਤੇ ਬਾਹਰੋਂ ਦੇਖ ਕੇ ਨਾ ਪਤੀਜ ਜਾਇਓ ਵੀ ਬਾਹਰੋਂ ਬਹੁਤ ਵਧੀਆ ਨੇ, ਬਾਹਰੋਂ ਕੀ ਨੇ? ਬਹੁਤ ਵਧੀਆ ਨੇ, ਅੰਦਰੋਂ ਵੀ ਪਛਾਣਿਓ, ਅੰਦਰੋਂ ਵੀ ਇਹਨਾਂ ਦੀ ਪਛਾਣ ਕਰ ਲਿਓ। ਗੁਰੂ ਨਾਨਕ ਸਾਹਿਬ ਜੀ ਨੇ ਆਸਾ ਕੀ ਵਾਰ ਲਿਖੀ ਹੈ, ਉਹਦੇ ਵਿੱਚ ਇੱਕ ਲਾਈਨ ਆਉਂਦੀ ਹੈ, ਮੈਂ ਚਾਹੁੰਦਾ ਵੀ ਤੁਸੀਂ ਸਾਰੇ ਪੜ੍ਹੋ ਉਹਨੂੰ ਨਾਲ। ਪੜ੍ਹੋਗੇ ਜੀ? ਚਲੋ ਬੋਲੋ ਫਿਰ ਸਾਰੇ ਨੇ, ਅੰਦਰੋਂ ਝੂਠੇ, ਉੱਚੀ ਬੋਲੋ ਜਰਾ, ਅੰਦਰੋਂ ਝੂਠੇ। ਇਹ ਅੰਦਰੋਂ ਕੀ ਨੇ? ਝੂਠੇ ਨਹੀਂ, ਝੂਠੇ ਦਾ ਜਿਵੇਂ ਪ੍ਰਸ਼ਾਦਾ ਜੂਠਾ ਹੋ ਗਿਆ, ਝੂਠੇ, ਇੱਕ ਜੱਜਾ ਤੇ ਝੱਜਾ। ਫਿਰ ਬੋਲੋ, ਅੰਦਰੋਂ ਝੂਠੇ ਪੈਜ ਬਾਹਰ। ਅੰਦਰੋਂ ਬੰਦਾ ਝੂਠਾ ਆ, ਅੰਦਰੋਂ ਕੀ ਹੈ? ਝੂਠਾ। ਵੀ ਬਾਬਾ ਜੀ ਨੂੰ ਪੁੱਛੋ ਵੀ ਮਿਲਣ ਜਾਓ, ਬਾਬਾ ਜੀ ਕੀ ਕਰਦੇ ਨੇ? ਅੰਦਰ ਤਪ ਚੱਲਣ ਡਿਆ ਬਾਬਾ ਜੀ ਦਾ। ਔਰ ਤਪ ਕਰਦੇ ਕਿੱਥੇ ਪਏ ਨੇ? ਏਸੀ ਵਾਲੇ ਕਮਰੇ 'ਚ। ਕਿੱਥੇ ਕਰਦੇ ਪਏ ਨੇ? ਏਸੀ ਵਾਲੇ ਕਮਰੇ 'ਚ। ਔਰ ਨਾਲ ਛਕ ਹੀ ਰਹੇ ਆ ਕਿਸਮਿਸ, ਡਰਾਈ ਫਰੂਟ ਚੱਲ ਰਿਹਾ ਨਾਲ ਬਾਬਾ ਜੀ। ਐ ਬੜਾ ਚੰਗਾ ਤਕੜਾ ਤਪ ਹੁੰਦਾ ਬਾਬੇ ਦਾ। ਭਲਿਓ ਨਹੀਂ ਓਏ, ਗੁਰੂ ਤੁਹਾਨੂੰ ਕੋਈ ਸਮਾਧੀਆਂ ਲਾਉਣ ਨੂੰ ਨਹੀਂ ਕਹਿੰਦਾ, ਕੋਈ ਕਿਤੇ ਭੋਰੇ 'ਚ ਵੜਨ ਨੂੰ ਨਹੀਂ ਕਹਿੰਦਾ। ਗੁਰੂ ਤੁਹਾਨੂੰ ਕਹਿੰਦਾ ਵੀ ਖੇਤਾਂ 'ਚ ਕੰਮ ਵੀ ਕਰੋ ਰੱਜ ਕੇ, ਪਰ ਕਿਸੇ ਦੀ ਵੱਟ ਬੰਨਾ ਨਾ ਵੱਢੋ। ਬਸ ਤੁਸੀਂ ਗੁਰੂ ਦਾ ਨਾਮ ਜਪ ਰਹੇ ਆ। ਜਦੋਂ ਕਿਸੇ ਦੇ ਵੱਟ ਨਹੀਂ ਵੱਢਣੀ, ਕਿਸੇ ਦਾ ਬੰਨਾ ਨਹੀਂ ਵੱਢਣਾ, ਕਿਸੇ ਦੇ ਚੋਰੀਆਂ 'ਚ ਕਿਸੇ ਦੇ ਫਸਲ ਦਾ ਨੁਕਸਾਨ ਨਹੀਂ ਕਰਨਾ, ਬਸ ਇਹੀ ਨਾਮ ਜਪਣਾ, ਹੋਰ ਕੀ ਹੈ? ਉਹ ਕੀ ਕਹਿੰਦੇ ਆ ਵੀ ਸਾਡੇ ਬਾਬਾ ਜੀ ਅੰਦਰ ਬਹਿ ਕੇ ਕੀ ਕਰਦੇ ਆ? ਅੰਦਰ ਬਹਿ ਕੇ ਕੀ ਕਰਦੇ ਜੀ? ਭੋਰੇ ਵਿੱਚ ਬਹਿ ਕੇ ਨਾਮ ਜਪਦੇ ਨੇ। ਤੇ ਗੁਰੂ ਕੀ ਕਹਿੰਦਾ? ਅੰਦਰੋਂ ਝੂਠੇ। ਸਾਰੇ ਜਾਣੇ ਬੋਲੋ, ਅੰਦਰੋਂ, ਅੰਦਰੋਂ ਝੂਠੇ ਨੇ ਤੇ ਪੈਜ ਬਾਹਰ। ਸਾਰੇ ਜਾਣੇ ਬੋਲੋ, ਪੈਜ। ਤੇ ਬਾਹਰ ਜਦੋਂ ਆਉਂਦੇ ਆ, ਹੋਰ ਤੇ ਮੈਂ ਬੜੀ ਹੈਰਾਨਗੀ ਹੁੰਦੀ ਹੈ ਵੀ ਇਹਨਾਂ ਨੂੰ ਤੇ ਲਿਆਉਣ ਲਈ ਵੀ ਨਾ ਪੰਜ ਸੱਤ ਬੰਦੇ ਨਾਲ ਚਾਹੀਦੇ ਆ। ਪੰਜ ਸੱਤ ਬੰਦੇ ਹੋਣ ਨਾਲ ਵੀ ਲੈ ਜੀ ਬਾਬਾ ਜੀ ਆਏ ਆ। ਤੁਸੀਂ ਸੋਚੋ ਤਾਂ ਸਹੀ ਵੀ ਜਿਹੜਾ ਬਾਬਾ ਆਪਣਾ ਇੱਕ ਬੈਗ ਜਿਹਾ ਚੱਕ ਕੇ ਨਹੀਂ ਤੁਰ ਸਕਦਾ, ਜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਹੁੰਦੇ ਤੇ ਮਹਾਰਾਜ ਨੇ ਕਹਿਣਾ ਮੈਂ ਤੁਹਾਨੂੰ ਸਾਂਭਾਂ ਕਿ ਪਹਿਲਾਂ ਮੁਗਲਾਂ ਨੂੰ ਸਾਂਭਾਂ ਮੈਂ? ਵੀ ਐਦਾਂ ਦੇ ਬੰਦੇ ਸੁਸਤੀ ਵਾਲੇ ਥੋੜ੍ਹੀ ਮੇਰੇ ਨਾਲ ਆਉਣੇ ਚਾਹੀਦੇ ਆ। ਉਹ ਵੀ ਸੰਤ ਸਨ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਸੀਗੇ। 40 ਬੰਦੇ ਸਨ ਉਹ, ਉਹਨੇ 40 ਬੰਦਿਆਂ ਨੇ 10 ਲੱਖ ਨਾਲ ਟੱਕਰ ਲੈ ਲਈ। ਕਿਹਨਾਂ ਨਾਲ ਟੱਕਰ ਲਈ ਜੀ? ਤੇ ਅੱਜ ਅਸੀਂ ਪੂਰੇ ਦਾ ਪੂਰਾ ਇਲਾਕਾ ਇਕੱਠਾ ਹੋ ਕੇ ਕਿਸੇ ਬਾਬੇ ਨੂੰ ਜਾ ਕੇ ਪੁੱਛ ਨਹੀਂ ਸਕਦੇ ਵੀ ਬਾਬਾ ਜੀ ਤੁਸੀਂ ਕੱਚੀ ਬਾਣੀ ਕਿਉਂ ਪੜ੍ਹਦੇ ਆ? ਪੁੱਛਦੇ ਆ ਜੀ ਅਸੀਂ ਜਾ ਕੇ ਕਿਸੇ ਬਾਬੇ ਨੂੰ? ਨਹੀਂ ਪੁੱਛਦੇ ਨਾ। ਆ ਦੇਖੋ ਬੱਚਾ ਫਿਰ ਬੋਲਿਆ, ਨਹੀਂ ਪੁੱਛਦੇ ਜੀ ਆਪਾਂ। ਤੇ ਭਲਿਓ ਇਹ ਸੋਚੋ, ਸਾਡੇ ਨਾ ਪੁੱਛਣ ਕਰਕੇ ਸਾਡੇ ਨਾ ਪੁੱਛਣ ਕਰਕੇ ਉਹ ਇੰਨਾ ਉੱਪਰ ਤੱਕ ਉੱਠ ਖੜੇ ਨੇ, ਇੰਨਾ ਉੱਪਰ ਉੱਠ ਤੱਕ ਖੜੇ ਨੇ ਵੀ ਅੱਜ ਉਹਨਾਂ ਦਾ ਜਾਲ ਜ਼ਿਆਦਾ ਵਿਛ ਚੁੱਕਾ ਹੈ। ਅੱਜ ਦੇਹ ਧਾਰੀਆਂ ਤੋਂ ਸੁਚੇਤ ਹੋਵੋ। ਗੁਰੂ ਸਾਹਿਬ ਜੀ ਨੇ ਬਾਣੀ ਦਾ ਅੰਮ੍ਰਿਤ ਛਕਾ ਕੇ ਔਰ ਸੰਪੂਰਨਤਾ ਤੇ ਜਾ ਕੇ ਹੁਕਮ ਕਰ ਦਿੱਤਾ ਸੀਗਾ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਵੀ ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਆ। ਤੁਸੀਂ ਜਿਹਦੀ ਵਿਚਾਰ ਸਭ ਦੀ ਸੁਣੋ, ਮੰਨੋ ਗੁਰੂ ਗ੍ਰੰਥ ਸਾਹਿਬ ਜੀ ਦੀ। ਮੈਂ ਬੇਨਤੀ ਕਰਾਂ ਤੁਹਾਨੂੰ, ਵਿਚਾਰਾਂ ਜਿਹੜੀਆਂ ਸਭ ਦੀਆਂ ਸੁਣਨੀਆਂ ਚਾਹੀਦੀਆਂ ਨੇ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਵੀ ਸੁਣੋ ਵੀ ਤੇ ਸੁਣਾਓ ਵੀ, ਲੇਕਿਨ ਡਨ ਉਹ ਗੱਲ ਕਰਨੀ, ਮੰਨਣੀ ਉਹ ਗੱਲ ਆ ਜਿਹੜੀ ਗੱਲ ਨੂੰ ਤੁਹਾਡਾ ਪਿਤਾ ਗੁਰੂ ਗ੍ਰੰਥ ਸਾਹਿਬ ਜੀ ਮੰਨਦੇ ਹੋਣ, ਉਹਦੀ ਗੱਲ ਨੂੰ ਮੰਨਣਾ। ਗੁਰੂ ਨੇ ਬਾਣੀ ਦਾ ਅੰਮ੍ਰਿਤ ਛਕਾ ਕੇ ਉਹਦਾ ਨਾਂ ਰੱਖਿਆ ਖਾਲਸਾ। ਕੀ ਨਾਮ ਰੱਖਿਆ ਜੀ? ਤੇ ਖਾਲਸੇ ਦਾ ਅਰਥ ਹੁੰਦਾ ਜਿਹਦਾ ਸਿੱਧਾ ਹੀ ਸੰਬੰਧ ਰੱਬ ਨਾਲ ਹੋਵੇ। ਖਾਲਸੇ ਦਾ ਮਤਲਬ ਕੀ ਹੁੰਦਾ? ਜਿਹਦਾ ਸਿੱਧਾ ਸੰਬੰਧ ਰੱਬ ਨਾਲ ਹੋਵੇ। ਆਮ ਲੋਕਾਂ ਨੇ ਕੀ ਕੀਤਾ ਸੀਗਾ, ਵਿੱਚ ਬਾਈਪਾਸ ਬਣਾਇਆ ਸੀਗਾ। ਕੀ ਬਣਾਇਆ ਸੀਗਾ ਜੀ? ਬਾਈਪਾਸ ਬਣਾਇਆ ਸੀਗਾ। ਬਾਈਪਾਸ ਦਾ ਮਤਲਬ ਹੁੰਦਾ ਵੀ ਜਿਹੜਾ ਬਾਹਰੋਂ ਘੁੰਮ ਕੇ ਜਾਣਾ, ਹੋਰ ਤੇ ਕੋਈ ਗੱਲ ਨਹੀਂ, ਜਾਣਾ ਤਾਂ ਉੱਥੇ ਹੀ ਹੈ। ਲੇਕਿਨ ਗੁਰੂ ਸਾਹਿਬ ਨੇ ਬਾਈਪਾਸ ਸਾਈਡ ਤੇ ਕਰ ਦਿੱਤਾ। ਗੁਰੂ ਸਾਹਿਬ ਨੇ ਕੀ ਕੀਤਾ? ਬਾਈਪਾਸ ਸਾਈਡ ਤੇ ਕਰ ਦਿੱਤਾ। ਇੱਥੋਂ ਰੁਕ ਕੇ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰ ਦਿਆਂ। ਚੌਥੇ ਪਾਤਸ਼ਾਹ ਜੀ ਦੇ ਵਕਤ ਮਹਾਰਾਜ ਨੇ ਪ੍ਰਚਾਰ ਦੇ ਵਾਸਤੇ ਇੱਕ ਸਿਸਟਮ ਉਲੀਕਿਆ, ਉਹਦਾ ਨਾਂ ਸੀਗਾ ਮਸੰਦ ਪ੍ਰਥਾ। ਕੀ ਨਾਮ ਸੀਗਾ ਜੀ? ਮਸੰਦ ਪ੍ਰਥਾ ਸੀਗਾ ਉਹਦਾ ਨਾਮ। ਔਰ ਉਹ ਮਸੰਦ ਜਿਹੜੇ ਸਨ ਬੜੇ ਵਫਾਦਾਰ ਸਨ, ਜਿੱਥੇ ਵੀ ਜਾਂਦੇ ਗੁਰਬਾਣੀ ਦਾ ਪ੍ਰਚਾਰ ਕਰਦੇ। ਕੀ ਕਰਦੇ ਜੀ? ਗੁਰਬਾਣੀ ਦਾ, ਆਪਣਾ ਨਹੀਂ ਪ੍ਰਚਾਰ ਕਰਦੇ ਸੀ। ਕਾਹਦਾ ਪ੍ਰਚਾਰ ਕਰਦੇ ਸੀ? ਗੁਰਬਾਣੀ ਦਾ ਪ੍ਰਚਾਰ ਕਰਦੇ ਸਨ। ਸਾਰਿਆਂ ਨੂੰ ਜਾ ਕੇ ਇੱਕ ਗੱਲ ਕਹਿਣੀ ਬਈ ਗਾਵੋ ਸੱਚੀ ਬਾਣੀ, ਸਾਰਿਆਂ ਨੂੰ ਕਹਿਣਾ ਵੀ ਸੱਚੀ ਬਾਣੀ ਗਾਓ। ਜਦੋਂ ਦਸਵੇਂ ਪਾਤਸ਼ਾਹ ਜੀ ਦਾ ਵਕਤ ਆਇਆ, ਉਸ ਵੇਲੇ ਇਹ ਮਸੰਦਾਂ ਦੀ ਨੀਅਤ ਫਿੱਟ ਗਈ। ਉਹਨਾਂ ਦੇ ਅੱਗੇ ਬੱਚੇ ਜਿਹੜੇ ਸਨ ਜਾਂ ਦਰ ਬਦਰ ਉਹ ਅੱਗੇ ਤੋਂ ਅੱਗੇ ਵੱਧਦੇ ਰਹੇ, ਉਹਨਾਂ ਦੀ ਨੀਅਤ ਫਿੱਟ ਗਈ, ਉਹ ਸਿਸਟਮ ਖਰਾਬ ਹੋ ਗਿਆ। ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਸ਼ਸਤਰ ਲੈ ਕੇ ਆਓ, ਬੰਦੂਕਾਂ ਲਿਆਓ, ਘੋੜੇ ਲਿਆਓ, ਢਾਲਾਂ ਲਿਆਓ, ਉਹ ਕਹਿੰਦੇ ਵੀ ਆਹ ਚੰਗਾ ਕੰਮ ਹੋ ਗਿਆ, ਵੀ ਆਹ ਤੇ ਗੁਰੂ ਚੰਗਾ ਹੋਇਆ। ਵੀ ਪਹਿਲਾਂ ਤੇ ਬੜਾ ਵਧੀਆ ਕੰਮ ਸੀਗਾ ਵੀ ਬਹਿ ਜਾਂਦੇ ਸੀਗੇ ਚੌਂਕੜੀ ਮਾਰ ਕੇ, ਨਾਲੇ ਭੇਟਾ ਵੀ ਆਈ ਜਾਣੀ, ਨਾਲੇ ਲੰਗਰ ਵੀ ਛਕੋ, ਮੱਥੇ ਵੀ ਟਿਕਾਈ ਚਲੋ, ਵਧੀਆ ਕੰਮ ਸੀਗਾ। ਆਹ ਗੁਰੂ ਨੇ ਵੱਖਰਾ ਕੰਮ ਵਿੱਚ ਤੋਰ ਲਿਆ। ਵੀ ਇਹ ਕੰਮ ਤੋਂ ਨਾ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਮਸੰਦਾਂ ਨੇ ਆਪਣੇ ਆਪਸੀ ਮੀਟਿੰਗਾਂ ਤੋਂ ਬਾਅਦ ਇਹ ਫੈਸਲਾ ਲੈ ਲਿਆ ਵੀ ਆਪਾਂ ਗੁਰੂ ਸਾਹਿਬ ਦਾ ਹੁਣ ਪ੍ਰਚਾਰ ਨਹੀਂ ਕਰਨਾ। ਆਪਾਂ ਗੁਰੂ ਸਾਹਿਬ ਦਾ ਕੀ ਹੈ? ਪ੍ਰਚਾਰ ਨਹੀਂ ਕਰਨਾ। ਆਪਾਂ ਪ੍ਰਚਾਰ ਕਰਾਂਗੇ ਆਪਣਾ। ਆਪਾਂ ਪ੍ਰਚਾਰ ਕਿਹੜਾ ਕਰਾਂਗੇ? ਆਪਣਾ। ਵੀ ਸਾਡਾ ਡੇਰਾ ਬਣਿਆ, ਇੱਥੇ ਤੁਸੀਂ ਸੰਗਰਾਂਦ ਵਾਲੇ ਦਿਨ ਆਓ, 21 ਦਿਨ ਆਓ, 40 ਦਿਨ ਚਲੀਹਾ ਕਰੋ। ਦੇਖੋ ਹੁੰਦਾ ਨਾ ਅੱਜ ਕੱਲ੍ਹ ਇਹ ਪ੍ਰਚਾਰ, ਵੀ ਅਸੀਂ ਪ੍ਰਚਾਰ ਕਿਹਦਾ ਕਰਾਂਗੇ? ਨਹੀਂ, ਮੱਥਾ ਨਹੀਂ ਜੀ ਟੇਕਣਾ ਏਦਾਂ। ਆਪਾਂ ਪ੍ਰਚਾਰ ਕਿਹਦਾ ਕਰਾਂਗੇ? ਆਪਣਾ ਕਰਾਂਗੇ। ਕਿਹਦਾ ਪ੍ਰਚਾਰ ਕਰਾਂਗੇ ਜੀ? ਆਪਣਾ ਪ੍ਰਚਾਰ ਕਰਾਂਗੇ। ਵੀ ਆਪਾਂ ਆਪਣਾ ਹੀ ਪ੍ਰਚਾਰ ਕਰੀ ਜਾਵਾਂਗੇ, ਗੁਰੂ ਦਾ ਪ੍ਰਚਾਰ ਨਾ ਕਰਾਂਗੇ, ਜਿਹਦੇ ਵਿੱਚ ਜਿਹੜਾ ਫੇਮਸ ਹੋਣ ਦਾ ਕੰਮ ਸਾਡਾ ਹੋਏਗਾ। ਸਿੱਖ ਸੰਗਤਾਂ ਵਿੱਚੋਂ ਜਾਗਰੂਕ ਸਨ, ਅੱਜ ਜਰਾ ਗੌਰ ਕਰਿਓ, ਸਿੱਖ ਸੰਗਤਾਂ ਕੀ ਸਨ ਵਿੱਚੋਂ? ਜਾਗਰੂਕ ਸਨ, ਉਹ ਬੜੇ ਸੁਚੇਤ ਹੋਏ, ਕਹਿੰਦੇ ਵੀ ਹੈ ਕਮਾਲ ਹੋ ਗਈ, ਵੀ ਗੱਲ ਤੇ ਗੁਰੂ ਦੀ ਕਰਨੀ ਸੀਗੀ, ਵੀ ਕਰਨ ਆਪਣੀ ਬਹਿ ਗਏ ਆ। ਗੱਲ ਕਿਹਦੀ ਕਰਨੀ ਸੀਗੀ? ਗੁਰੂ ਦੀ ਕਰਨੀ ਸੀਗੀ। ਈਵਨ ਇੱਥੋਂ ਤੱਕ ਇਹਨਾਂ ਦੀ ਨੀਅਤ ਫਿੱਟ ਗਈ, ਜਿਹੜਾ ਸਿੱਖਾਂ ਨੇ ਦਸਵੰਧ ਇਹਨਾਂ ਮਸੰਦਾਂ ਨੂੰ ਦੇਣਾ, ਉਹ ਇਹਨਾਂ ਨੇ ਆਪਣੀ ਜੇਬ ਵਿੱਚ ਪਾਈ ਜਾਣਾ, ਗੁਰੂ ਸਾਹਿਬ ਨੂੰ ਨਹੀਂ ਪਹੁੰਚਾਉਣਾ। ਜਿਹੜਾ ਸਿੱਖ ਸੰਗਤਾਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਇਹਨਾਂ ਤੱਕ ਪਹੁੰਚਾਣੀ, ਇਹਨਾਂ ਮਸੰਦਾਂ ਨੇ ਕੀ ਕਰਨੀ ਜੀ? ਆਪਣੇ ਤੱਕ ਪਹੁੰਚਾ ਲੈਣੀ। ਬੇਨਤੀ ਹੈ ਜੀ ਵੀ ਮੈਨੂੰ ਨਾ ਮੱਥਾ ਟੇਕੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੋ। ਠੀਕ ਹੈ ਜੀ, ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ। ਮੈਂ ਬੇਨਤੀ ਕਰ ਰਿਹਾ ਸੀਗਾ ਵੀ ਗੁਰੂ ਸਾਹਿਬ ਜੀ ਨੇ ਉਸ ਵੇਲੇ ਮਸੰਦ ਪ੍ਰਥਾ ਚਲਾਈ ਤੇ ਉਹ ਮਸੰਦਾਂ ਦੀ ਨੀਅਤ ਇੰਨੀ ਫਿੱਟ ਗਈ ਵੀ ਇਹ ਭੋਲੇ ਭਾਲੇ ਲੋਕ ਜਿਹੜੇ ਇਹਨਾਂ ਨੂੰ ਭੇਟਾਵਾਂ ਦਿੰਦੇ, ਇਹਨਾਂ ਨੇ ਭੇਟਾ ਦੇਣ ਤੋਂ ਬਾਅਦ ਕੀ ਕਰਨਾ, ਉਹ ਮਸੰਦ ਭੇਟਾ ਆਪਣੇ ਕੋਲ ਹੀ ਰੱਖ ਲੈਂਦੇ। ਗੁਰੂ ਸਾਹਿਬ ਤੱਕ ਵੀ ਸਿੱਖਾਂ ਦੀ ਭੇਟਾ ਨਾ ਪਹੁੰਚਦੀ। ਇੱਕ ਤੇ ਗੁਰੂ ਘਰ ਬਾਣੀ ਦਾ ਜਿਹੜਾ ਪ੍ਰਚਾਰ ਹੁੰਦਾ ਸੀ ਉਹ ਬੰਦ ਹੋਇਆ, ਪਲੱਸ ਜਿਹੜੀ ਭੇਟਾ ਪਹੁੰਚਦੀ ਸੀ ਗੁਰੂ ਘਰ ਵਿੱਚ ਸਿੱਖ ਸੰਗਤਾਂ ਦੀ, ਉਹ ਵੀ ਬੰਦ ਹੋ ਗਈ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਇਹ ਇਤਲਾਹਾਂ ਪਹੁੰਚੀਆਂ, ਸਤਿਗੁਰੂ ਸੱਚਾ ਪਾਤਸ਼ਾਹ ਜੀ ਨੂੰ ਜਦੋਂ ਇਹ ਗੱਲ ਪਤਾ ਲੱਗੀ ਤੇ ਮਹਾਰਾਜ ਨੇ ਕੀ ਕੀਤਾ? ਗੁਰੂ ਸਾਹਿਬ ਨੇ ਸਿੱਖਾਂ ਨੂੰ ਹਦਾਇਤ ਕਰ ਦਿੱਤੀ ਵੀ ਭਲਿਓ, ਜਿੱਥੇ ਜਿੱਥੇ ਵੀ ਮਸੰਦ ਬੈਠੇ ਆ, ਇਹਨਾਂ ਦੀਆਂ ਮਸ਼ਕਾਂ ਬੰਨ੍ਹ ਕੇ ਅਨੰਦਪੁਰ ਲੈ ਆਓ। ਵੀ ਅੱਜ ਆਪਾਂ ਹੁਣ ਇਹਨਾਂ ਦਾ ਜਿਹੜਾ ਇਹ ਸਿਸਟਮ ਆ, ਇਹ ਜਿਹੜੀ ਸੰਸਥਾ ਆ, ਆਪਾਂ ਬੰਦ ਕਰ ਦੇਣੀ ਆ। ਗੁਰੂ ਨੇ ਉਸ ਵੇਲੇ ਮਸੰਦਾਂ ਦਾ ਜਿਹੜਾ ਸਿਸਟਮ ਸੀਗਾ ਉਹਨੂੰ ਬੰਦ ਕੀਤਾ ਸੀਗਾ। ਕੀ ਕੀਤਾ ਸੀਗਾ ਜੀ? ਬੰਦ ਕੀਤਾ ਸੀ, ਖਤਮ ਕਰ ਦਿੱਤੀ। ਜਿਹੜੀ ਮਸੰਦ ਪ੍ਰਥਾ ਗੁਰੂ ਰਾਮਦਾਸ ਜੀ ਦੇ ਵੇਲੇ ਸ਼ੁਰੂ ਹੋਈ ਸੀਗੀ, ਉਸ ਮਸੰਦ ਪ੍ਰਥਾ ਨੂੰ ਗੁਰੂ ਸਾਹਿਬ ਜੀ ਨੇ ਬਿਲਕੁਲ ਖਤਮ ਕਰ ਦਿੱਤਾ ਸੀਗਾ। ਯਾਦ ਰੱਖਣ ਯੋਗ ਬਾਤ ਆ ਭਲਿਓ, ਅੱਜ ਜਿਹੜੇ ਲੋਕ ਧਰਮ ਦਾ ਪ੍ਰਚਾਰ ਕਰਨ ਲਈ ਆਉਂਦੇ ਨੇ ਸਾਡੇ ਕੋਲ, ਕਿਤੇ ਉਹ ਮਸੰਦਾਂ ਵਰਗੇ ਤਾਂ ਨਹੀਂ ਹੈਗੇ? ਵਿਚਾਰੋ ਇਸ ਗੱਲ ਨੂੰ। ਕਿਤੇ ਉਹ ਆਪਣੇ ਹੀ ਡੇਰਿਆਂ ਨੂੰ, ਆਪਣੇ ਹੀ ਸੰਸਥਾਵਾਂ ਨੂੰ ਅੱਗੇ ਰੱਖ ਕੇ ਤਾਂ ਨਹੀਂ ਗੱਲ ਕਰਦੇ? ਕਿਤੇ ਉਹਨਾਂ ਨੇ ਵੀ ਗੁਰੂ ਦੀ ਗੱਲ ਨੂੰ ਛੁਪਾਣਾ ਤਾਂ ਨਹੀਂ ਸ਼ੁਰੂ ਕਰ ਦਿੱਤਾ ਹੋਇਆ? ਇਹ ਗੱਲ ਨੂੰ ਵਿਚਾਰੋ ਅੱਜ ਆਪਣੇ ਵਿੱਚ। ਜਿਹੜੇ ਲੋਕ ਉਸ ਵੇਲੇ ਮਸੰਦਾਂ ਨੇ ਜਦੋਂ ਇਹ ਕੰਮ ਕੀਤਾ ਤਾਂ ਗੁਰੂ ਨੇ ਪ੍ਰਥਾ ਬੰਦ ਕਰ ਦਿੱਤੀ ਸੀ। ਅੱਜ ਮਾਫ ਕਰਿਓ, ਜਿਹੜੇ ਸਾਡੇ ਵੀ ਇਹ ਮਸੰਦ ਨੇ ਜਦੋਂ ਆਉਂਦੇ ਆ, ਇਹਨਾਂ ਨੂੰ ਹੁਣ ਮਸੰਦ ਹੀ ਕਹਿਣਾ ਪਏਗਾ, ਔਰ ਕਹੀਏ ਵੀ ਕੀ? ਜਦੋਂ ਇਹ ਆਉਂਦੇ ਨੇ ਤਾਂ ਕੀ ਕਰਦੇ ਆ ਇਹ ਭਲਾ ਜੀ? ਇਹਨਾਂ ਦੀ ਗੱਡੀ ਦੇ ਉੱਤੇ ਲੱਗਾ ਹੁੰਦਾ ਲਾਲ ਲਾਟੂ। ਸਾਨੂੰ ਜਾਗਣ ਦੀ ਲੋੜ ਆ ਵੀ ਆਪਾਂ ਕਿਤੇ ਮੁੜ ਉਸ ਸਰੀਰ ਦੀ ਅਧੀਨਗੀ ਤਾਂ ਨਹੀਂ ਕਬੂਲ ਕਰਕੇ ਬੈਠੇ ਹੈਗੇ ਵੀ ਇਹ ਲੋਕ ਕਰਨਗੇ ਤਾਂ ਆਪ ਗੱਲ ਬਣੇਗੀ। ਨਾ ਨਾ ਭਲਿਓ, ਆਪਾਂ ਜਾਗੀਏ। ਆਪਾਂ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਇੱਥੇ ਇਕੱਠੇ ਹੋਏ ਆ ਤੇ ਗੁਰੂ ਨੇ ਉਸ ਵੇਲੇ ਇਹ ਗੱਲ ਦ੍ਰਿੜਤਾ ਨਾਲ ਕਹੀ ਸੀਗੀ ਵੀ ਅੱਜ ਤੋਂ ਬਾਅਦ ਤੁਹਾਡੇ ਵਿੱਚ ਤੇ ਗੁਰੂ ਵਿੱਚ ਕਿਸੇ ਸਰੀਰ ਦੀ ਕੋਈ ਪੈਮਾਇਸ਼ ਨਹੀਂ ਹੈਗੀ। ਅੱਜ ਤੋਂ ਬਾਅਦ ਤੁਹਾਨੂੰ ਗੁਰੂ ਨੂੰ ਜੇ ਮਿਲਣਾ ਹੋਏਗਾ ਤਾਂ ਤੁਹਾਨੂੰ ਕਿਸੇ ਮਸੰਦ ਨੂੰ ਨਹੀਂ ਮਿਲਣ ਦੀ ਲੋੜ।